ਆਪ ਪਾਤਰਨਾ ਸੜਕ ਤੇ ਹੋਏ ਦੋ ਸੜਕ ਹਾਦਸਿਆਂ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ ਹੈ ਔਰ ਉਸकी ਮੰਗੇਤਰ ਸੀ ਜਿਹੜੀ ਉਹ ਗੰਭੀਰ ਜ਼ਖਮੀ ਹੋਏ ਇਹ ਹਾਦਸਾ ਪਿੰਡ ਦੇਦਨਾ ਦੇ ਨਜ਼ਦੀਕ ਹੋਇਆ ਜਿਸ ਦੇ ਵਿੱਚ ਇੱਕ ਕਾਰ ਤੋਂ ਇੱਕ ਨੌਜਵਾਨ ਔਰ ਉਸकी ਮੰਗੇਤਰ ਸਮਾਨੇ ਤੋਂ ਕੋਈ ਸਮਾਨ ਖਰੀਦ ਕੇ ਵਾਪਸ ਪਾਤਣਾ ਸਾੜ ਦੇਾਰੇ ਸੀ ਕਿ ਦੇਦਨਗ ਦੇ ਨਜ਼ਦੀਕ ਪਹੁੰਚੇ ਤਾਂ ਪੀਆਰਡੀਸੀ ਦੀ ਬੱਸ ਦੇ ਨਾਲ ਉਹਨਾਂ ਦੀ ਟੱਕਰ ਹੋਈ ਹੈ ਜਿਸ ਦੇ ਵਿੱਚ ਇੱਕ ਨੌਜਵਾਨ ਪ੍ਰਦੀਪ ਸਿੰਘ ਜਿਹੜਾ ਕਿ ਪਵਾਨੀਗੜ੍ਹ ਦੇ ਨਜ਼ਦੀਕ ਪਿੰਡ ਦਾ ਨਿਵਾਸੀ ਸੀ ਉਸकी ਮੌਕੇ ਤੇ ਹੀ ਮੌਤ ਹੋ ਗਈ ਹਸਪੀਟਲ ਪਹੁੰਚਣ ਤੇ ਡਾਕਟਰਾਂ ਨੇ ਉਹਨੂੰ ਮ੍ਰਿਤਕ ਘੋਸ਼ਿਤ ਕਰਤਾ ਉਹ ਜਿਹੜੀ ਪੂਜਾ ਜਿਹੜੀ ਉਸकी ਮੰਗੇਤਰ ਸੀ ਉਹਨੂੰ ਸਮਾਨਾ ਹਸਪੀਟਲ ਲੰਦਾ ਹੈਗਾ ਜਿਸ ਦੇ ਸਿਰ ਦੇ ਵਿੱਚ ਗੰਭੀਰ ਸੱਟਾਂ ਸੀ ਗੰਭੀਰ ਸੱਟਾਂ ਦੇਖਦੇ ਉਹਨੂੰ ਪਟਿਆਲਾ ਰੈਫਰ ਕੀਤਾ ਗਿਆ ਇਸ ਦੇ ਬਾਰੇ ਜਾਣਕਾਰੀ ਡਾਕਟਰ ਕਮਲ ਨੇ ਦਿੱਤੀ ਜਿਹੜੇ ਸਰਕਾਰੀ ਹਸਪੀਟਲ ਤੇ ਡਿਊਟੀ ਤੇ ਗੱਗਾ ਪੁਲਿਸ ਦੇ ਅਧਿਕਾਰੀ ਬਲਵੀਰ ਸਿੰਘ ਨੇ ਦੱਸਿਆ ਕਿ ਮੌਕੇ ਤੇ ਪਹੁੰਚ ਕੇ ਮ੍ਰਿਤਕ ਦੀ ਜੈਡ ਬੋਡੀ ਨੂੰ ਸਮਾਣਾ ਹਸਪਤਾਲ ਤੇ ਭੇਜਿਆ ਗਿਆ ਅਤੇ ਜ਼ਖਮੀ ਨੂੰ ਵੀ ਸਮਾਣਾ ਹਸਪਤਾਲ ਭੇਜਿਆ ਗਿਆ ਔਰ ਹਾਦਸੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਮੇਰਾ ਨਾਮ ਰਾਜ ਸਿੰਘ ਹੈ ਤੇ ਮੇਰੀ ਭੈਣ ਸੀ ਸਿਸਟਰ ਮੇਰੀ ਤੇ ਸਿਸਟਰ ਦੀ ਹਾਂਜੀ ਤੇ ਸਿਸਟਰ ਦਾ ਮੰਗੇਤਰ ਸੀ ਜੀ ਅੱਛਾ ਇਹ ਕਿ ਕਿੱਥੇ ਦੇ ਰਹਿਣ ਵਾਲੇ ਸੀ ਇਹ ਸਿਸਟਰ ਛਤਰਾਣੀ ਦੀ ਛਤਰਾਣਾ ਪਿੰਡ ਹੈ ਮੇਰਾ ਜੀ ਤੇ ਲੜਕਾ ਸੀ ਜਿਹੜਾ ਆਈ ਪਵਾਨ ਨਿਗੜ ਕਪਿਆਲ ਕਪਿਆਲ ਪਿੰਡ ਕੰਦੇ ਜੀ ਹਾਂਜੀ ਪਵਾਨ ਨਿਗੜ ਲਵੀ ਇਹ ਕਿਧਰੋਂ ਆ ਰਹੀ ਸੀ ਪਟਿਆਲੇ ਤੋਂ ਇਹ ਸਮਾਣੇ ਵਾਲੀ ਸਾਈਡ ਤੋਂ ਆ ਰਹੀ ਸੀ ਪਾਤੜਾ ਨੂੰ ਸਮਾਣੇ ਪਾਤੜਾ ਜਾ ਰਹੀ ਸੀ ਹਾਂਜੀ ਹਾਂਜੀ ਇਹ ਗੱਡੀ ਚ ਤਿਖੇ ਜੀ ਮਰੂਤੀ ਗੱਡੀ ਮਰੂਤੀ ਕਾਰ ਚ ਹਾਂਜੀ ਉਧਰੋਂ ਕੀ ਆ ਰਿਹਾ ਸੀ ਓਪੀਆਰਟੀਸ ਬਸੇ ਉਹਦੇ ਨਾਲ ਆਜ ਮੌਕੇ ਤੇ ਹੀ ਕਹਿੰਦੇ ਨੇ ਜੀ ਅਸੀਂ ਤਾਂ ਅਜੇ ਤੱਕ ਦੇਖਿਆ ਵੀ ਨਹੀਂ ਅਸੀਂ ਦੇਖ ਕੇ ਬਸ ਇਹ ਨਾਲ ਦੇ ਨਾਲ ਹਸਪੀਟਲ ਆ ਗਈ ਪ੍ਰਦੀਪ ਕੁਮਾਰ ਜੀ ਪ੍ਰਦੀਪ ਸਿੰਘ ਨਾਲ ਬਸਾ ਚਾਚੇ ਦਾਈ ਨੇ ਜੀ ਇਹ ਪੈਸੇ ਦੇ ਨਾਲ ਤੁਸੀਂ ਨੂੰ ਨਹੀਂ ਪੂਜਾ ਇਹ ਹੈ ਪਹਿਲਾ ਤਾਂ ਜਿਹੜੀ ਕਾਫੀ ਸੀਰੀਅਸ ਸੀਗੀ ਹੈਡ ਇੰਜਰੀ ਨਾਲ ਸੀ ਉਹਨੂੰ ਅਸੀਂ ਰੈਫਰ ਕਰਨਾ ਪਿਆ ਸਾਨੂੰ ਫਿਰ ਪਟਿਆਲੇ ਵੀ ਜ਼ਿਆਦਾ ਸੀਰੀਅਸ ਸੀਗੀ ਤੇ ਉਸ ਤੋਂ ਬਾਅਦ ਆਇਆ ਹੈ ਇੱਕ ਲੜਕਾ ਜਿਹਦਾ ਨਾਮ ਸੀਗਾ ਪ੍ਰਦੀਪ ਇਹ ਬ੍ਰੌਡ ਡੈੱਡ ਸੀਗਾ ਜੀ ਇੱਕ ਘੱਗੇ ਤੇ ਕੋਲ ਟਾਇਰ ਫੈਕਟਰੀ ਕੋਲ ਕੋਈ ਐਕਸੀਡੈਂਟ ਹੋਇਆ ਇਹਨਾਂ ਦਾ ਕੋਈ ਹੋਇਆ ਆਏ ਸੀਗੇ ਇੱਕ ਡੈਡਾ ਜੀ ਦੇ ਇਹਦੇ ਪ੍ਰਦੀਪ ਸਿੰਘ ਡੈਡਾ ਹੈ ਜੀ ਉਮਰ ਕਿੰਨੀ ਕੁ ਨਹੀਂ ਆਪੋ ਤੇਲੀ ਇਹਦੀ ਹੈਗੀ 30 ਸਾਲ ਦੇ ਨੇੜੇ ਤੇੜੇ ਤੇ ਹੈਗੀਆਂ ਕੈਮਰਾਮੈਨ ਪ੍ਰਥਮ ਦੇ ਨਾਲ ਪ੍ਰਸੋਤਮ ਕੋਸਿਕ ਸਮਾਣਾ ਨਿਊਜ਼